ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਬੀਬੀ ਦੇ ਵੱਲੋਂ ਸਮਝਾਈਆਂ ਹੋਈਆਂ ਕੁਝ ਕੀਮਤੀ ਗੱਲਾਂ, ਜਿਹੜੀਆਂ ਗੱਲਾਂ ਬਾਰੇ ਸਾਡੇ ਵਿੱਚੋਂ ਬਹੁਤਿਆਂ ਨੂੰ ਨਹੀਂ ਪਤਾ। ਇਸ ਕਰਕੇ ਅਸੀਂ ਜਾਣੇ ਅਣਜਾਣੇ ਦੇ ਵਿੱਚ ਕੁਝ ਗਲਤੀਆਂ ਆਪਣੇ ਘਰ ਪਰਿਵਾਰ ਦੇ ਵਿੱਚ ਕਰ ਬੈਠਦੇ ਹਾਂ, ਜਿਸ ਕਰਕੇ ਸਾਡੇ ਘਰ ਦੇ ਵਿੱਚ ਕਲੇਸ਼, ਦਲਿੱਦਰਤਾ, ਬਿਮਾਰੀ, ਗਰੀਬੀ ਆ ਜਾਂਦੀ ਹੈ। ਜਿਵੇਂ ਜ਼ਿੰਦਗੀ ਦੇ ਵਿੱਚ ਕਿਵੇਂ ਸਾਡਾ ਨੁਕਸਾਨ ਕਰ ਸਕਦਾ ਹੈ, ਇਹਦੇ ਬਾਰੇ ਦੱਸਿਆ ਹੈ ਅਤੇ ਸਾਡੇ ਘਰ ਦੇ ਵਿੱਚ ਬਰਕਤਾਂ, ਖੁਸ਼ੀਆਂ, ਖੇੜੇ ਕਿੰਝ ਆ ਸਕਦੇ ਹਨ, ਉਹਦੇ ਲਈ ਜ਼ਰੂਰੀ ਵਿਚਾਰ ਹਨ। ਇਸ ਲਈ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਸੰਗਤ ਜੀ, ਇੱਕ ਪਿੰਡ ਦੇ ਵਿੱਚ ਇੱਕ ਪਤੀ ਪਤਨੀ ਰਹਿੰਦੇ ਸੀ। ਉਹ ਪਤੀ ਪਤਨੀ ਦੀ ਸੋਚਦਾਰ ਸਿਆਣਪ ਦੇ ਚਰਚੇ ਚਾਰ ਚੁਫੇਰੇ ਸੀ। ਲੋਕ ਅਕਸਰ ਗੱਲਾਂ ਕਰਦੇ ਕਿ ਇਹਨਾਂ ਦੇ ਹੱਥ ਦੇ ਵਿੱਚ ਪਤਾ ਨਹੀਂ ਕੀ ਜਾਦੂ ਦੀ ਛੜੀ ਹੈ, ਜਿਸ ਵੀ ਕੰਮ ਨੂੰ ਹੱਥ ਪਾਉਂਦੇ ਹਨ ਹਰ ਇੱਕ ਕੰਮ ਨੇਪਰੇ ਚੜ੍ਹਦਾ ਹੈ। ਇਹ ਤਾਂ ਮਿੱਟੀ ਨੂੰ ਵੀ ਹੱਥ ਪਾਉਣ ਤਾਂ ਉਹ ਵੀ ਸੋਨਾ ਬਣ ਜਾਂਦੀ ਹੈ। ਪੂਰੇ ਪਰਿਵਾਰ ਦੀ ਏਕਤਾ, ਪ੍ਰੇਮ, ਪਿਆਰ ਦੀਆਂ ਗੱਲਾਂ ਹੁੰਦੀਆਂ। ਕਦੇ ਵੀ ਇਹਨਾਂ ਦੇ ਪਰਿਵਾਰ ਦੇ ਵਿੱਚ ਕੋਈ ਵੀ ਲੜਾਈ ਝਗੜਾ ਨਹੀਂ ਸੁਣਿਆ ਅਤੇ ਰਿਜ਼ਕ ਵੀ ਇਹਨਾਂ ਦੇ ਬੂਹੇ ਤੱਕ ਰੁਲਦਾ ਹੈ, ਕਿਉਂਕਿ ਪਰਮਾਤਮਾ ਦੀ ਦਿੱਤੀ ਹਰ ਇੱਕ ਚੀਜ਼ ਇਹਨਾਂ ਦੇ ਘਰ ਦੇ ਵਿੱਚ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਸੀ। ਜ਼ਮੀਨ, ਜਾਇਦਾਦ, ਸੁੱਖ ਸਹੂਲਤਾਂ ਸਭ ਕੁਝ ਸੀ ਅਤੇ ਪਰਿਵਾਰ ਦੀ ਏਕਤਾ, ਪ੍ਰੇਮ, ਪਿਆਰ ਵੀ ਪਹਿਲਾਂ ਦੇ ਨਾਲੋਂ ਕਿਤੇ ਵੱਧ ਗਿਆ ਸੀ। ਕਹਿੰਦੇ ਕਈ ਲੋਕ ਇਹਨਾਂ ਦੀ ਤਰੱਕੀ, ਕਾਮਯਾਬੀ, ਇਹਨਾਂ ਦੀ ਏਕਤਾ ਨੂੰ ਦੇਖ ਕੇ ਸੜਦੇ ਸੀ ਅਤੇ ਕਈ ਲੋਕ ਇਹਨਾਂ ਵਰਗੇ ਬਣਨਾ ਚਾਹੁੰਦੇ ਸੀ। ਕਹਿੰਦੇ ਪਤੀ ਪਤਨੀ ਦੇ ਆਪਣੇ ਦੋ ਪੁੱਤਰ ਅਤੇ ਇੱਕ ਛੋਟੀ ਧੀ ਸੀ। ਕਹਿੰਦੇ ਸਮਾਂ ਬੀਤਿਆ, ਇਹਨਾਂ ਦੇ ਪੁੱਤਰ ਜਵਾਨ ਹੋ ਗਏ। ਜਦੋਂ ਪੁੱਤਰ ਜਵਾਨ ਹੋਏ ਤਾਂ ਹਰ ਇੱਕ ਕੋਈ ਇਹਨਾਂ ਦੇ ਪਰਿਵਾਰ ਦੇ ਨਾਲ ਰਿਸ਼ਤਾ ਜੋੜਨਾ ਚਾਹੁੰਦਾ ਸੀ, ਕਿਉਂਕਿ ਬੜਾ ਭਲਾ ਪਰਿਵਾਰ ਸੀ, ਮਿਹਨਤੀ ਪਰਿਵਾਰ ਸੀ, ਮਿੱਠ ਬੋਲੜਾ, ਸਭ ਦੀ ਕਦਰ ਕਰਨ ਵਾਲਾ ਪਰਿਵਾਰ ਸੀ ਅਤੇ ਪਰਿਵਾਰ ਦੀ ਏਕਤਾ ਤੇ ਕਾਮਯਾਬੀ ਬਾਰੇ ਸਾਨੂੰ ਪਤਾ ਸੀ। ਇਸ ਕਰਕੇ ਇਹਨਾਂ ਦੇ ਪੁੱਤਰਾਂ ਨੂੰ ਚਾਰ ਚੁਫੇਰੇ ਤੋਂ ਰਿਸ਼ਤੇ ਆਉਣ ਲੱਗੇ। ਆਪਣੇ ਪੁੱਤਰ ਦੇ ਲਈ ਇੱਕ ਸਿਆਣੀ ਕੁੜੀ ਲੱਭੀ ਅਤੇ ਉਹਦੇ ਨਾਲ ਇਹਦਾ ਰਿਸ਼ਤਾ ਤੈਅ ਕਰ ਦਿੱਤਾ। ਕੁਝ ਮਹੀਨਿਆਂ ਦੇ ਬਾਅਦ ਉਹ ਸਿਆਣੀ ਧੀ ਨੂੰ ਵਿਆਹ ਕੇ ਆਪਣੇ ਘਰ ਦੀ ਨੂੰਹ ਬਣਾ ਲਿਆ। ਕੁਝ ਹੀ ਦਿਨਾਂ ਦੇ ਬਾਅਦ ਆਪਣੇ ਨੂੰਹ ਪੁੱਤਰ ਨੂੰ ਬੁਲਾਇਆ ਤੇ ਕੋਲ ਬੁਲਾ ਕੇ ਕਿਹਾ ਕਿ ਦੇਖੋ ਬੱਚਿਓ, ਤੁਸੀਂ ਇਸ ਘਰ ਦੇ ਵੱਡੇ ਹੋ ਤਾਂ ਤੁਹਾਡੀ ਜ਼ਿੰਮੇਵਾਰੀ ਵੀ ਵੱਡੀ ਹੈ।
ਇਸ ਕਰਕੇ ਅਸੀਂ ਕੁਝ ਗੱਲਾਂ ਤੁਹਾਨੂੰ ਸਮਝਾਉਣੀਆਂ ਚਾਹੁੰਦੇ ਹਾਂ, ਜਿਹੜੀਆਂ ਗੱਲਾਂ ਸਾਡੇ ਬਜ਼ੁਰਗਾਂ ਨੇ, ਸਾਡੇ ਵੱਡਿਆਂ ਨੇ ਸਾਨੂੰ ਸਮਝਾਈਆਂ ਸੀ, ਕਿਹੜੀਆਂ ਗੱਲਾਂ ਸਾਡੀ ਤਰੱਕੀ ਦਾ ਕਾਰਨ ਬਣੀਆਂ ਨੇ। ਤੇ ਕਹਿੰਦੇ ਉਹ ਬਜ਼ੁਰਗ ਬੀਬੀ ਨੇ ਆਪਣੀ ਨੂੰਹ ਨੂੰ ਸਮਝਾਉਂਦੇ ਹੋਏ ਕਿਹਾ ਕਿ ਪੁੱਤਰ, ਜਿਹੜੇ ਮਾਲਕ ਸਭ ਤੋਂ ਵੱਡੀ ਨੂੰਹ ਸੀ ਅਤੇ ਜਿਸ ਦਿਨ ਮੈਂ ਵਿਆਹ ਕੇ ਆਈ ਸਾਂ ਤਾਂ ਮੇਰੀ ਸੱਸ ਨੇ ਮੈਨੂੰ ਕੁਝ ਗੱਲਾਂ ਸਮਝਾਈਆਂ ਸੀ, ਅੱਜ ਉਹ ਗੱਲਾਂ ਮੈਂ ਤੈਨੂੰ ਸਮਝਾਉਣ ਜਾ ਰਹੀ ਹਾਂ। ਸਭ ਤੋਂ ਪਹਿਲੀ ਗੱਲ ਮੇਰੀ ਸੱਸ ਨੇ ਮੈਨੂੰ ਸਮਝਾਈ ਸੀ ਅਤੇ ਅੱਜ ਮੈਂ ਤੈਨੂੰ ਸਮਝਾ ਰਹੀ ਹਾਂ ਕਿ ਧੀਏ, ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠਣਾ ਹੈ। ਜਿਹੜੇ ਘਰ ਦੀ ਨੂੰਹ ਟਾਈਮ ਸਿਰ ਉੱਠਦੀ ਹੈ ਅਤੇ ਉਸ ਨੂੰ ਦੇਖ ਕੇ ਛੋਟੀਆਂ ਨੇ ਵੀ ਸਿੱਖਣਾ ਹੈ। ਇਸ ਕਰਕੇ ਤੂੰ ਘਰ ਦੀ ਵੱਡੀ ਨੂੰਹ ਹੈ, ਇਹ ਆਦਤ ਤੇਰੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਅਕਾਲ ਪੁਰਖ ਜੀ ਨੂੰ, ਪਰਮਾਤਮਾ ਨੂੰ ਯਾਦ ਕਰਦੀ ਰਹਿਣਾ ਹੈ, ਉਹਨਾਂ ਦੀ ਬੇਅੰਤ ਕਿਰਪਾ ਫਿਰ ਤੇਰੇ 'ਤੇ ਹੋਵੇਗੀ, ਫਿਰ ਸਾਡੇ ਸਾਰੇ ਹੀ ਕੰਮ ਆਸਾਨ ਹੋ ਜਾਂਦੇ ਹਨ। ਤਾਂ ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਹੈ, ਫਿਰ ਆਪਣੇ ਕੰਮਾਂ ਕਾਰਾਂ ਨੂੰ ਹੱਥ ਪਾਉਣਾ ਹੈ। ਜਦੋਂ ਤੂੰ ਉਦਮ ਕਰਕੇ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠੇਂਗੀ, ਉੱਠ ਕੇ ਰੱਬ ਦਾ ਨਾਮ ਲਵੇਂਗੀ ਤੇਰੇ ਕਰਕੇ, ਇਸ ਕਰਕੇ ਇਹ ਕੰਮ ਕੰਟਰੋਲ ਕਰਨਾ। ਅਤੇ ਉਸ ਤੋਂ ਬਾਅਦ ਦੂਸਰਾ ਕੰਮ ਦੇਖੋ, ਜਦੋਂ ਆਪਾਂ ਪਰਿਵਾਰ ਵਿੱਚ ਰਹਿੰਦੇ ਹਾਂ, ਪਰਿਵਾਰ ਦੀ ਮੁਖੀ ਹੋਣ ਦੇ ਨਾਂ 'ਤੇ, ਪਰਿਵਾਰ ਦੇ ਵੱਡੇ ਹੋਣ ਦੇ ਨਾਂ 'ਤੇ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਸਭ ਦੀ ਗੱਲ ਨੂੰ ਧਿਆਨ ਦੇ ਨਾਲ ਸੁਣੀਏ, ਸਮਝੀਏ। ਜੇਕਰ ਸਾਡੇ ਘਰ ਦੇ ਛੋਟੇ ਜਿਹੇ ਸਾਨੂੰ ਕੋਈ ਚੰਗੀ ਸਲਾਹ ਦੇ ਰਹੇ ਹਨ ਤਾਂ ਉਹਨਾਂ ਦੀ ਉਮਰ ਨਹੀਂ ਦੇਖਣੀ, ਉਹਨਾਂ ਦੀ ਸਲਾਹ, ਉਹਨਾਂ ਦੀ ਰਾਏ ਨੂੰ ਦੇਖਣਾ ਹੈ ਕਿ ਇਹਨਾਂ ਦੀ ਜਿਹੜੀ ਕੀਤੀ ਹੋਈ ਗੱਲ ਹੈ ਉਹ ਕਿੰਨੀ ਕੁ ਸਿਆਣੀ ਹੈ। ਉਹਨਾਂ ਦੀ ਸਮਝਦਾਰੀ, ਉਹਨਾਂ ਦੀ ਸਿਆਣਪ ਨੂੰ ਦੇਖਣਾ ਹੈ, ਉਹਨਾਂ ਦੀ ਉਮਰ ਨੂੰ ਨਹੀਂ ਦੇਖਣਾ। ਤਾਂ ਘਰ ਦੇ ਸਾਰੇ ਜੀਆਂ ਦੀ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਹੈ ਅਤੇ ਕਦੇ ਵੀ ਆਪਣੀਆਂ ਗੱਲਾਂ ਤੋਂ ਮੁੱਕਰਨਾ ਨਹੀਂ ਹੈ, ਕਿਉਂਕਿ ਸਿਆਣੇ ਕਹਿੰਦੇ ਕਿ ਜਦੋਂ ਵੀ ਆਪਾਂ ਕੋਈ ਵੀ ਗੱਲ, ਆਪਣੀ ਕੋਈ ਵੀ ਮਰਜ਼ੀ ਦੂਜਿਆਂ ਦੇ ਉੱਤੇ ਥੋਪਦੇ ਹਾਂ, ਆਪਣੀ ਸਲਾਹ ਜਾਂ ਆਪਣੀ ਗੱਲ ਨੂੰ ਦੂਜਿਆਂ ਤੋਂ ਦੂਰ ਕਰ ਮਨਾਉਣਾ ਚਾਹੁੰਦੇ ਹਾਂ, ਤਾਂ ਸਮਝੋ ਇਹ ਝੂਠ ਦੇਣ ਦੇ ਬਰਾਬਰ ਹੈ। ਦੂਜਿਆਂ ਤੋਂ ਜ਼ਬਰਦਸਤੀ ਆਪਣੇ ਪਰਿਵਾਰ ਦੇ ਵਿੱਚ ਥੋਪਦੇ ਹਾਂ, ਇੰਝ ਬਿਲਕੁਲ ਵੀ ਨਹੀਂ ਕਰਨਾ, ਨਹੀਂ ਤਾਂ ਉਹ ਰਿਸ਼ਤੇ ਬਹੁਤੀ ਦੇਰ ਤੱਕ ਨਹੀਂ ਟਿਕਦੇ। ਤੀਸਰੀ ਗੱਲ ਕਿ ਬਹੇ ਭੋਜਨ ਤੋਂ ਹਮੇਸ਼ਾ ਪਰਹੇਜ਼ ਕਰਨਾ ਹੈ, ਆਪਣੇ ਪਰਿਵਾਰ ਨੂੰ ਬਹੇ ਭੋਜਨ ਤੋਂ ਦੂਰ ਰੱਖਣਾ ਹੈ। ਬਹਿਆ ਹੋਇਆ ਭੋਜਨ ਖਰਾਬ ਹੋ ਜਾਂਦਾ ਹੈ, ਉਹਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ ਅਤੇ ਜੇਕਰ ਉਸ ਚੀਜ਼ ਨੂੰ ਆਪਾਂ ਖਾਈਏ ਤਾਂ ਸਾਡੀ ਸਿਹਤ ਨੂੰ ਨੁਕਸਾਨ ਪਹੁੰਚਦਾ ਹੈ, ਅਸੀਂ ਬਿਮਾਰ ਹੋ ਸਕਦੇ ਹਾਂ, ਸਾਡੇ ਉੱਤੇ ਆਲਸ ਦਲਿੱਦਰ ਆ ਜਾਂਦਾ ਹੈ। ਉਸੇ ਹੀ ਤਰ੍ਹਾਂ ਇਹ ਵੀ ਗੱਲ ਧਿਆਨ ਦੇ ਵਿੱਚ ਰੱਖਣੀ ਹੈ, ਜਿਵੇਂ ਬੇਹਾ ਭੋਜਨ ਸਾਡੇ ਲਈ ਨੁਕਸਾਨਦਾਈ ਹੈ, ਸਾਨੂੰ ਨੁਕਸਾਨ ਪਹੁੰਚਾਉਂਦਾ ਹੈ, ਉਸੇ ਤਰ੍ਹਾਂ ਹੀ ਬਹੀਆਂ ਪੁਰਾਣੀਆਂ ਗੱਲਾਂ ਵੀ ਸਾਡੇ ਰਿਸ਼ਤਿਆਂ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ।
ਕਈ ਵਾਰ ਸਾਡੇ ਘਰ ਦੇ ਜੀਆਂ ਤੋਂ ਕੁਝ ਗਲਤੀਆਂ ਹੋ ਜਾਂਦੀਆਂ ਨੇ ਜਾਂ ਸਾਡੇ ਤੋਂ ਕੁਝ ਗਲਤੀਆਂ ਹੋ ਸਕਦੀਆਂ ਨੇ, ਪਰ ਜੇਕਰ ਆਪਾਂ ਉਹਨਾਂ ਪੁਰਾਣੀਆਂ ਗੱਲਾਂ ਨੂੰ ਯਾਦ ਰੱਖਾਂਗੇ, ਉਹਨਾਂ ਪੁਰਾਣੀਆਂ ਗੱਲਾਂ ਨੂੰ ਵਾਰ-ਵਾਰ ਚੇਤੇ ਕਰਾਂਗੇ ਅਤੇ ਉਸ ਜੀਅ ਨੂੰ ਚੇਤੇ ਕਰਾਵਾਂਗੇ ਜਿਹਦੇ ਤੋਂ ਉਹ ਗਲਤੀ ਹੋਈ ਸੀ, ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਵਾਰ-ਵਾਰ ਗਲਤੀਆਂ ਦਾ ਅਹਿਸਾਸ ਕਰਵਾ ਕੇ ਸ਼ਰਮਿੰਦਾ ਕਰਾਂਗੇ, ਤਾਂ ਫਿਰ ਉਹ ਰਿਸ਼ਤਿਆਂ ਦੇ ਵਿੱਚ ਖਟਾਸ, ਕੜੱਤਣ ਆ ਜਾਂਦੀ ਹੈ। ਉਹ ਰਿਸ਼ਤੇ ਬਹੁਤੀ ਦੇਰ ਤੱਕ ਨਿਭਦੇ ਨਹੀਂ। ਇਸ ਕਰਕੇ ਜਿਵੇਂ ਆਪਾਂ ਜੂਠੇ ਅਤੇ ਬਹੇ ਭੋਜਨ ਤੋਂ ਪਰਹੇਜ਼ ਕਰਦੇ ਹਾਂ, ਉਸੇ ਹੀ ਤਰ੍ਹਾਂ ਆਪਣੀ ਮਰਜ਼ੀ ਦੂਜਿਆਂ ਦੇ ਉੱਤੇ ਥੋਪਣ ਤੋਂ ਪਰਹੇਜ਼ ਕਰਨਾ ਹੈ। ਦੂਜਿਆਂ ਦੇ ਨਾਲ ਕਦੇ ਵੀ ਜ਼ਬਰਦਸਤੀ ਨਹੀਂ ਕਰਨੀ ਅਤੇ ਜੋ ਵੀ ਆਪਣੇ ਪਰਿਵਾਰ ਦੇ ਵਿੱਚ ਕੁਝ ਵੀ ਪਿੱਛੇ ਮਾੜਾ ਹੋ ਗਿਆ ਸੀ, ਕਿਸੇ ਤੋਂ ਗਲਤੀ ਹੋ ਗਈ ਸੀ, ਤਾਂ ਉਹਨੂੰ ਭੁਲਾ ਦੇਣਾ ਹੈ, ਉਹਨੂੰ ਵਾਰ-ਵਾਰ ਯਾਦ ਨਹੀਂ ਕਰਨਾ। ਵਾਰ-ਵਾਰ ਉਹਨੂੰ ਯਾਦ ਕਰਕੇ ਉਸ ਜੀਅ ਨੂੰ ਸ਼ਰਮਿੰਦਾ ਨਹੀਂ ਕਰਨਾ, ਨੀਚਾ ਨਹੀਂ ਦਿਖਾਉਣਾ। ਅਤੇ ਉਸ ਤੋਂ ਬਾਅਦ ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਗੱਲ ਹੈ, ਹਰ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਜੋ ਵੀ ਵਾਹਿਗੁਰੂ ਜੀ ਨੇ ਦਿੱਤਾ ਹੈ ਉਹਦੇ ਲਈ ਕੋਟਨ ਕੋਟ ਸ਼ੁਕਰਾਨਾ ਕਰਨਾ ਹੈ। ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਜੇਕਰ ਪਰਿਵਾਰ ਵਿੱਚ ਕੋਈ ਵੀ ਜੀਅ ਸਾਡੇ ਲਈ ਕੋਈ ਚੰਗਾ ਕਰਦਾ ਹੈ ਤਾਂ ਉਹਦਾ ਵੀ ਧੰਨਵਾਦ ਕਰੋ। ਵਾਹਿਗੁਰੂ ਜੀ ਦਾ ਸ਼ੁਕਰਾਨਾ ਤਾਂ ਆਪਾਂ ਹਰ ਹਾਲ ਦੇ ਵਿੱਚ ਕਰਨਾ ਹੀ ਕਰਨਾ ਹੈ। ਆਪਣੇ ਘਰ ਦੇ ਜੀਆਂ ਦਾ ਵੀ, ਉਹਨਾਂ ਦਾ ਵੀ ਧੰਨਵਾਦ ਕਰੋ ਜੋ ਤੁਹਾਡੇ ਲਈ ਚੰਗਾ ਕਰ ਰਿਹਾ ਹੈ, ਤੁਹਾਡੇ ਲਈ ਚੰਗਾ ਸੋਚ ਰਿਹਾ ਹੈ। ਤੁਹਾਡਾ ਸ਼ੁਕਰਾਨਾ ਕਰਨ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਤੁਹਾਡੇ ਲਈ ਇੱਜ਼ਤ ਹੋਰ ਵੱਧ ਜਾਵੇਗੀ। ਪਰ ਜੇਕਰ ਆਪਾਂ ਹਰ ਵੇਲੇ ਆਪਣੇ ਪਰਿਵਾਰ ਦੇ ਨਾਲ ਗਿਲੇ ਸ਼ਿਕਵੇ ਕਰਦੇ ਰਹਿੰਦੇ ਹਾਂ ਕਿ ਤੂੰ ਮੇਰੇ ਲਈ ਕੁਝ ਨਹੀਂ ਕੀਤਾ, ਤੂੰ ਮੇਰਾ ਆਹ ਕੰਮ ਨਹੀਂ ਕੀਤਾ, ਉਹ ਕੰਮ ਨਹੀਂ ਕੀਤਾ, ਆਖਰਕਾਰ ਬੰਦਾ ਸੋਚਦਾ ਹੈ ਇਹਨੂੰ ਮੇਰੇ ਕੀਤੇ ਹੋਏ ਕੰਮ ਨਹੀਂ ਦਿਸਦੇ, ਜਿਹੜੇ ਮੈਂ ਕੰਮ ਨਹੀਂ ਕਰਦਾ ਉਹ ਇਹ ਮੈਨੂੰ ਵਾਰ-ਵਾਰ ਗਿਣਾਉਂਦਾ ਰਹਿੰਦਾ ਹੈ। ਕਿਉਂਕਿ ਉਸ ਤੋਂ ਬਾਅਦ ਚੌਥੀ ਗੱਲ, ਭਾਵੇਂ ਆਪਣਾ ਪਰਿਵਾਰ, ਭਾਵੇਂ ਆਪਣੇ ਨਾਲ ਜੁੜੇ ਹੋਏ ਸਾਡੇ ਦੋਸਤ, ਰਿਸ਼ਤੇਦਾਰ, ਮਿੱਤਰ, ਜੋ ਵੀ ਸਾਡੇ ਨਾਲ ਕੋਈ ਵੀ ਜੁੜਿਆ ਹੈ, ਉਹਦੇ ਵਿੱਚੋਂ ਉਹਦੇ ਗੁਣ, ਉਹਦੀ ਕਾਬਲੀਅਤ ਦੇਖਣ ਦੀ ਕੋਸ਼ਿਸ਼ ਕਰੋ, ਉਹਦੀ ਕਾਬਲੀਅਤ ਦੇਖਣ ਦੀ ਕੋਸ਼ਿਸ਼ ਕਰੋ। ਕਿਉਂਕਿ ਜਦੋਂ ਆਪਾਂ ਉਹਨਾਂ ਦੇ ਗੁਣ ਦੇਖਦੇ ਹਾਂ ਤਾਂ ਉਹ ਇਨਸਾਨ ਸਾਨੂੰ ਚੰਗਾ ਲੱਗਦਾ ਹੈ। ਪਰ ਜੇ ਆਪਾਂ ਔਗਣ ਦੇਖਣੇ ਸ਼ੁਰੂ ਕਰ ਦਿੱਤੇ ਤਾਂ ਉਹ ਰਿਸ਼ਤੇ, ਫਿਰ ਉਹ ਇਨਸਾਨ ਸਾਨੂੰ ਚੰਗਾ ਨਹੀਂ ਲੱਗਦਾ। ਕਿਉਂਕਿ ਮਾੜੇ ਕੰਮ ਦੇਖਾਂਗੇ ਤਾਂ ਫਿਰ ਸਾਡੇ ਉੱਤੇ ਮਾੜਾ ਪ੍ਰਭਾਵ ਪਵੇਗਾ, ਸਾਡੇ ਰਿਸ਼ਤੇ ਉੱਤੇ ਮਾੜਾ ਪ੍ਰਭਾਵ ਪਵੇਗਾ। ਅਤੇ ਉਸ ਤੋਂ ਬਾਅਦ ਪੰਜਵੀਂ ਗੱਲ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਦਾ ਦਿੱਤਾ ਹੋਇਆ ਸਿਧਾਂਤ ਹੈ, ਜੋ ਆਪਾਂ ਆਪਣੇ ਘਰ ਪਰਿਵਾਰ ਦੇ ਵਿੱਚ ਆਪਣੇ ਜੁੜੇ ਹੋਏ ਲੋਕਾਂ ਦੇ ਉੱਤੇ ਵਰਤਣਾ ਹੈ। ਮਹਾਂਪੁਰਖ ਜੀ ਕਹਿੰਦੇ ਕਿ ਜੇ ਖੁਸ਼ੀਆਂ ਵੰਡਾਂਗੇ ਤਾਂ ਉਹ ਖੁਸ਼ੀਆਂ ਸਾਨੂੰ ਚੌਗੁਣੀਆਂ ਹੋ ਕੇ ਮਿਲਦੀਆਂ ਹਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ ਕਿ ਜੋ ਚੀਜ਼ ਵੀ ਆਪਾਂ ਦੂਜਿਆਂ ਨੂੰ ਵੰਡਦੇ ਹਾਂ, ਜੋ ਚੀਜ਼ ਦੂਜਿਆਂ ਨੂੰ ਦਿੰਦੇ ਹਾਂ, ਉਹੀ ਚੀਜ਼ ਸਾਨੂੰ ਦੁੱਗਣੀ ਚੌਗੁਣੀ ਹੋ ਕੇ ਮਿਲਦੀ ਹੈ। ਤਾਂ ਕੋਸ਼ਿਸ਼ ਕਰੀਏ ਕਿ ਸਾਡੇ ਕੋਲੋਂ ਖੁਸ਼ੀਆਂ ਜਾਣ ਅਤੇ ਉਹ ਖੁਸ਼ੀਆਂ ਦੁੱਗਣੀਆਂ ਚੌਗੁਣੀਆਂ ਹੋ ਕੇ ਸਾਡੇ ਘਰ ਨੂੰ ਆਉਣ। ਸੋ ਅਸੀਂ ਇਹ ਗੱਲਾਂ ਆਪਣੇ ਘਰ ਪਰਿਵਾਰ ਦੇ ਵਿੱਚ ਲਾਗੂ ਕਰਨੀਆਂ ਹਨ, ਤਾਂ ਹੀ ਆਪਣੇ ਪੂਰੇ ਪਰਿਵਾਰ ਦੇ ਵਿੱਚ ਏਕਤਾ, ਪ੍ਰੇਮ, ਪਿਆਰ ਰਹਿ ਸਕਦਾ ਹੈ। ਜਿੰਨੇ ਵੀ ਪਰਿਵਾਰ ਦੇ ਜੀਆਂ ਦੇ ਵਿੱਚ ਏਕਤਾ ਹੋਵੇਗੀ, ਪਰ ਪ੍ਰੇਮ ਪਿਆਰ ਹੋਵੇਗਾ, ਓਨਾ ਹੀ ਉਹ ਘਰ ਅੱਗੇ ਵਧੇਗਾ। ਇਸ ਕਰਕੇ ਆਪਣੇ ਘਰ ਦੀ ਗੱਲ ਨੂੰ, ਆਪਣੇ ਘਰ ਇਹਨਾਂ ਗੁਣਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ ਅਤੇ ਇਹਨਾਂ ਗਲਤੀਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।